ਡੇਰਾ ਸੱਚਾ ਸੌਦਾ ਸਰਸਾ ਦੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਪਵਿੱਤਰ ਸਿੱਖਿਆਵਾਂ ਤੇ ਚੱਲਦਿਆਂ ਬਲਾਕ ਚੁੱਗੇ ਕਲਾਂ ਦੇ ਪਿੰਡ ਝੁੰਬਾ ਭਾਈਕਾ ਵਿਖੇ ਇੱਕ ਬਜ਼ੁਰਗ ਡੇਰਾ ਸ਼ਰਧਾਲੂ ਦੇ ਦੇਹਾਂਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੇ ਸਰੀਰ ਨੂੰ ਅੱਗ 'ਚ ਜਲਾਉਣ ਦੀ ਥਾਂ ਉਹਨਾਂ ਦਾ ਪੂਰਾ ਸਰੀਰ ਮੈਡੀਕਲ ਖੋਜਾਂ ਲਈ ਦਾਨ ਕਰ ਦਿੱਤਾ ਗਿਆ। ਇਕੱਤਰ ਜਾਣਕਾਰੀ ਅਨੁਸਾਰ ਸ਼ਾਮਤ ਰਾਮ ਇੰਸਾਂ ਦੇ ਦੇਹਾਂਤ ਪਿੱਛੋਂ ਉਹਨਾਂ ਦੇ ਪੁੱਤਰ ਬਲਜੀਤ ਸਿੰਘ ਇੰਸਾਂ, ਭੈਣਾਂ ਰਾਣੋ, ਵੀਰਪਾਲ, ਰੱਜੋ, ਕਲਾਵੰਤੀ ਤੇ ਨੂੰਹ ਕਮਲਜੀਤ ਕੌਰ ਨੇ ਮ੍ਰਿਤਕ ਦੀ ਦਿਲੀ ਇੱਛਾ ਅਨੁਸਾਰ ਸਰੀਰ ਨੂੰ ਮੈਡੀਕਲ ਖੋਜਾਂ ਲਈ Venkateshwar Institute of Medical Sciences, Gajraula, ਜ਼ਿਲ੍ਹਾ ਅਮਰੋਹਾ ਨੂੰ ਦਾਨ ਕਰ ਦਿੱਤਾ। ਬੇਟਾ ਬੇਟੀ ਇੱਕ ਸਮਾਨ ਮੁਹਿੰਮ ਤਹਿਤ ਸ਼ਾਮਤ ਰਾਮ ਇੰਸਾਂ ਦੀ ਅਰਥੀ ਨੂੰ ਉਹਨਾਂ ਦੀਆਂ ਭੈਣਾਂ ਅਤੇ ਉਹਨਾਂ ਦੀ ਨੂੰਹ ਵੱਲੋਂ ਮੋਢਾ ਦਿੱਤਾ ਗਿਆ। ਸ਼ਾਮਤ ਰਾਮ ਇੰਸਾਂ ਨੂੰ ਪਿੰਡ ਦੇ 6ਵੇਂ ਸ਼ਰੀਰਦਾਨੀ ਹੋਣ ਦਾ ਮਾਣ ਹਾਸਲ ਹੋਇਆ। ਸ਼ਾਮਤ ਰਾਮ ਇੰਸਾਂ ਨੂੰ ਪਿੰਡ ਵਾਸੀਆਂ, ਰਿਸ਼ਤੇਦਾਰਾਂ, ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ ਵਿੰਗ ਦੇ ਭਾਈ ਭੈਣਾਂ ਅਤੇ ਵੱਡੀ ਗਿਣਤੀ 'ਚ ਬਲਾਕ ਦੀ ਪਹੁੰਚੀ ਹੋਈ ਸਾਧ ਸੰਗਤ ਵੱਲੋਂ ਫੁੱਲਾਂ ਨਾਲ ਸ਼ਿੰਗਾਰੀ ਐਂਬੂਲੈਂਸ 'ਚ ਮ੍ਰਿਤਕ ਦੇ ਨਿਵਾਸ ਸਥਾਨ ਤੋਂ ਕਾਫਲੇ ਦੇ ਰੂਪ ਵਿੱਚ ਪਿੰਡ ਦੀਆਂ ਗਲੀਆਂ 'ਚੋਂ ਹੁੰਦੇ ਹੋਏ ਮੁੱਖ ਅੱਡੇ ਤੱਕ ਸ਼ਾਮਤ ਰਾਮ ਇੰਸਾਂ ਅਮਰ ਰਹੇ, ਜਦ ਤੱਕ ਸੂਰਜ ਚਾਂਦ ਰਹੇਗਾ ਤਦ ਤੱਕ ਸ਼ਾਮਤ ਤੇਰਾ ਨਾਮ ਰਹੇਗਾ ਦੇ ਨਾਅਰਿਆਂ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ। ਐਂਬੂਲੈਂਸ ਨੂੰ ਜ਼ਿਲ੍ਹਾ ਬਠਿੰਡਾ ਦੇ ਸਰਪੰਚ ਯੂਨੀਅਨ ਦੇ ਪ੍ਰਧਾਨ ਤੇ ਪਿੰਡ ਦੇ ਸਰਪੰਚ ਹਰਦੀਪ ਸਿੰਘ ਮਾਨ ਅਤੇ ਸੇਵਾ ਮੁਕਤ ਕਾਨੂੰਗੋ ਗੁਰਦੀਪ ਸਿੰਘ ਝੁੰਬਾ ਵੱਲੋਂ ਸਾਂਝੇ ਤੌਰ ਤੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ, ਡੇਰਾ ਸ਼ਰਧਾਲੂ ਅਤੇ ਰਿਸ਼ਤੇਦਾਰ ਮੌਜੂਦ ਸਨ। ਇਸ ਵੇਲੇ ਹਰਦੀਪ ਮਾਨ ਨੇ ਕਿਹਾ ਕਿ ਡੇਰਾ ਸੱਚਾ ਸੌਦਾ ਵੱਲੋਂ ਸ਼ੁਰੂ ਕੀਤੀ ਸ਼ਰੀਰਦਾਨ ਮੁਹਿੰਮ ਇੱਕ ਸ਼ਲਾਘਾਯੋਗ ਕਾਰਜ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਜ਼ਿਲ੍ਹਾ ਬਠਿੰਡਾ ਸਰਪੰਚ ਯੂਨੀਅਨ ਦੇ ਪ੍ਰਧਾਨ ਤੇ ਪਿੰਡ ਦੇ ਸਰਪੰਚ ਹਰਦੀਪ ਸਿੰਘ ਮਾਨ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਸ਼ਰੀਰਦਾਨ ਕਰਨ ਨਾਲ ਮੈਡੀਕਲ ਦੀ ਪੜ੍ਹਾਈ ਕਰ ਰਹੇ ਵਿਦਿਆਰਥੀਆਂ ਨੂੰ ਬਹੁਤ ਫਾਇਦਾ ਹੋਵੇਗਾ। ਉਹਨਾਂ ਦੂਸਰੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਡੇਰਾ ਸੱਚਾ ਸੌਦਾ ਦੀ ਅਗਾਂਹ ਵਧੂ ਸੋਚ ਦਾ ਹਿੱਸਾ ਬਣਨ ਤੇ ਮ੍ਰਿਤਕ ਸਰੀਰ ਨੂੰ ਅੱਗ 'ਚ ਜਲਾਉਣ ਦੀ ਥਾਂ ਮੈਡੀਕਲ ਖੋਜਾਂ ਲਈ ਦਾਨ ਕਰਨ।
ਡੇਰਾ ਸੱਚਾ ਸੌਦਾ ਸਿਰਸਾ ਦੇ ਪ੍ਰਮੁੱਖ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੇ ਜੋ ਸਰੀਰ ਦਾਨ ਮਹਾਦਾਨ ਦੇ ਤਹਿਤ ਅੱਜ ਪਿੰਡ ਝੁੰਬਾ ਵਿਖੇ ਪ੍ਰੇਮੀ ਸ਼ਾਂਤਾ ਰਾਮ ਜੀ ਇੰਸਾਂ ਦਾ ਜੋ ਸਰੀਰ ਦਾਨ ਹੋਇਆ ਹੈ ਜੀ, ਇਹ ਪਿੰਡ ਦਾ ਛੇਵਾਂ ਸਰੀਰ ਦਾਨ ਹੋਇਆ ਹੈ। ਇਸੇ ਤਰ੍ਹਾਂ ਹੀ ਜੋ ਸਮੂਹ ਸਾਧ ਸੰਗਤ ਬਲਾਕ ਚੁੱਗੇ ਕਲਾਂ ਦੀ ਹੈ, ਲਗਾਤਾਰ ਹੀ ਇਹ ਸਰੀਰ ਦਾਨ ਮਹਾਦਾਨ ਕਰ ਰਹੀ ਹੈ ਜੀ। ਇਹ ਸਰੀਰ ਦਾਨ ਜੋ ਆਪਣੇ ਆਉਣ ਵਾਲੇ ਜੋ ਡਾਕਟਰ ਬਣ ਰਹੇ ਆ, ਮੈਡੀਕਲ ਖੋਜਾਂ ਵਾਸਤੇ ਇਹ ਸਰੀਰ ਦਾਨ ਪ੍ਰਮੁੱਖ ਸਿੱਧ ਹੋ ਰਿਹਾ ਜੀ।
ਡੇਰਾ ਸੱਚਾ ਸੌਦਾ ਦੇ ਹਜੂਰ ਮਹਾਰਾਜ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਦੀ ਜੋ ਪ੍ਰੇਰਨਾ ਸਦਕੇ ਮਾਨਵਤਾ ਭਲਾਈ ਦੇ 164 ਕੰਮ ਚਲਾਏ ਜਾ ਰਹੇ ਹਨ, ਉਹਨਾਂ ਵਿੱਚ ਇੱਕ ਸ਼ਰੀਰਦਾਨ ਦਾ ਕੰਮ ਦੇ ਅੰਤਰਗਤ ਅੱਜ ਪਿੰਡ ਝੁੰਬਾ ਵਿੱਚ ਛੇਵਾਂ ਸ਼ਰੀਰਦਾਨ ਕੀਤਾ ਗਿਆ ਹੈ। ਡੇਰਾ ਸੱਚਾ ਸੌਦਾ ਦੇ ਮਾਨਵਤਾ ਭਲਾਈ ਦੇ ਇਸੇ ਤਰ੍ਹਾਂ ਹੀ ਕੰਮ ਚੱਲ ਰਹੇ ਹਨ।